ਇਹ ਗੱਲ ਦੀ ਵੀ ਗਾਰੰਟੀ ਵੀ ਤੇਰੀ ਟਾਇਲ ਲਾਈ ਕੀੜੀ ਨੀ ਨਿਕਲੂ?
ਮੈਂ ਕਹਿੰਦਾ ਜੀ ਕੀੜੀ ਤਾਂ ਪੁੱਛ ਕੇ ਅੰਦਰ ਵੜੂ। ਉਹ ਵੀਰੇ ਪਾਊਡਰ ਭਰਦੇ ਆ।
ਹਾਂ।
ਆਹ ਆਪਾਂ ਕੌਲੇ ਦੇ ਵਿੱਚ ਪਾਊਡਰ ਲੈ ਲਿਆ।
ਹਾਂ।
ਦਬਾ ਦਬ ਇਦਾਂ ਇਦਾਂ ਕਰਕੇ ਉੱਤੋਂ ਸਫਾਈ ਲਾ ਦੇਣੀ ਆ।
ਹਾਂ।
ਉਹ ਥੱਲੇ ਤੱਕ ਤਾਂ ਜਾਂਦਾ ਨਹੀਂ।
ਜਾਂਦਾ ਨਹੀਂ, ਹਾਂ।
ਜਮਾਂ ਨਹੀਂ ਜਾਂਦਾ।
ਨਹੀਂ ਜਾਂਦਾ।
ਹੁਣ ਜਿਹੜਾ ਆਪਾਂ ਪਾਊਡਰ ਅਸੀਂ ਭਰਨਾ ਵਾ, ਉਹਨੂੰ ਇਦਾਂ ਇਦਾਂ ਭਰ ਕੇ, ਉਹਦੇ ਵਿੱਚ ਜਿਹੜਾ ਸਕ੍ਰੈਪਰ ਹੈ ਸਾਡੇ ਕੋਲ, ਅਸੀਂ ਪੁੱਠੀ ਡੰਡੀ ਉਹਦੇ ਵਿੱਚ।
ਹਾਂ। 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 ਮਿੱਤਰੋ, ਮਿਸਤਰੀ ਸਾਡਾ ਗੱਲਾਂ ਵੱਡੀਆਂ ਕਰਦਾ, ਕਹਿੰਦਾ ਮੇਰੀ ਟਾਇਲ ਲਾਈ ਦੇ ਉੱਪਰ ਦੀ ਚਾਹੇ ਟਰੈਕਟਰ ਚਾੜ੍ਹ ਦਿਓ। ਮਿੱਤਰੋ, ਜਿਹੜੀ ਆਪਣੀ ਇਹ ਟਾਇਲ ਲੱਗੀ ਹੁੰਦੀ ਆ, ਲੱਗੀ ਹੋਈ ਤਾਂ ਆਪਾਂ ਦੇਖਦੇ ਹਾਂ ਬਹੁਤ ਸੋਹਣੀ ਲੱਗੀ ਹੋਈ ਆ, ਜਾਂ ਫਿਰ ਆਪਾਂ ਨੁਕਸ ਕੱਢਦੇ ਆ ਵੀ ਆਹ ਦੇਖੋ ਜੀ, ਆਹ ਫਰਕ ਆ ਜਾਂ ਇਸ ਤਰ੍ਹਾਂ, ਕਿਉਂਕਿ ਇਹਦੇ 'ਚ ਵਾਲ ਜਿੰਨਾ ਵੀ ਜੇ ਫਰਕ ਪੈ ਜੇ, ਉਹ ਵੀ ਮਗਰੋਂ ਉਹ ਹੁੰਦਾ। ਇੱਧਰ ਬੈਠਾ ਸੋਨੀ ਆਪਣਾ, ਕਰਦੇ ਆਂ ਗੱਲ, ਕਿਉਂਕਿ ਉਹ ਕਾਫੀ ਹਿਸਾਬ ਕਿਤਾਬ ਜਿਹਾ ਲਾ ਰਿਹਾ ਸੀ ਬੈਠਾ। ਇਹ ਇੰਨਾ ਕੀ ਉਲਝ ਗਿਆ ਕੰਮ?
ਇਹਦਾ ਚੱਕਰ ਇਹ ਹੁੰਦਾ, ਆਪਾਂ ਕਈ ਵਾਰ ਪਤਾ ਬੰਦਾ ਕੀ ਕਰਦਾ, ਆਪਾਂ ਲੇਬਰ ਵਾਲੇ ਨੂੰ ਕਹਿ ਦਿੰਦੇ ਆ ਵੀ ਇੰਨੇ ਪੀਸ ਕੱਟ ਲਿਆ।
ਹਾਂ। ਹਾਂ।
ਇਹਦੇ ਵਿੱਚ ਚੱਕਰ ਉਹ ਹੁੰਦਾ, ਕਈ ਵਾਰ ਜੜਾਂ ਦੇ ਵਿੱਚੋਂ ਆ ਕੇ ਪਲਾਸਟਰ ਅੰਦਰ ਨੂੰ ਹੋ ਜਾਂਦਾ ਜਾਂ ਬਾਹਰ ਨੂੰ ਹੋ ਜਾਂਦਾ।
ਹਾਂ।
ਇਹਦੇ ਵਿੱਚ ਸਾਲਾ ਮਿਲੀਆਂ ਦਾ ਫਰਕ ਵੀ ਪੈ ਜਾਂਦਾ।
ਓਕੇ। ਇਹਦੇ ਵਿੱਚ ਯਾਨੀ ਜਿਹਨੂੰ ਆਪਾਂ ਊਂ ਕਹਿ ਦਿੰਦੇ ਵੀ ਵਾਲ ਵਾਲੀ ਗੱਲ ਆ, ਵੀ
ਹਾਂ, ਵਾਲ ਵਾਲੀ ਗੱਲ। ਜਿਵੇਂ ਹੁਣ ਮੰਨ ਕੇ ਚੱਲੋ ਆਪਾਂ ਇੱਕ ਪੀਸ ਲੰਬੇ ਲੋਟ ਲਾਉਣਾ, ਉੱਪਰੋਂ ਦਾ 30 ਆ ਫੁੱਟ ਦਾ, ਉਹ ਜਿਹੜਾ ਇਧਰਲੇ ਪਾਸਿਓਂ ਆਪਾਂ ਮਿਲਣਾ ਵਾ, ਉਹ 5 ਮਿਲੀ ਓਵਰ ਹੋ ਜਾਂਦਾ, ਵੱਧ ਜਾਂਦਾ ਵਾ।
ਹਾਂ। ਹਾਂ। ਅੱਛਾ, ਫਿਰ ਇੰਚ ਦਾ ਬਾਹਲਾ ਕਿਵੇਂ ਹਿੱਸਾ ਹੁੰਦਾ, ਇੰਚ ਦਾ 10ਵਾਂ ਦਸਵਾਂ ਹਿੱਸਾ ਹੁੰਦਾ ਹੋਊ।
ਇਹ ਗਾਹਾਂ ਦੀ ਗਾਹਾਂ, ਹਾਂ, ਇਹਦੇ ਵਿੱਚ ਇਉਂ ਚੱਕਰ ਹੋ ਜਾਂਦਾ ਵਾ ਕਿ ਮਤਲਬ ਇਹ ਆ ਕਿ ਜਿਹੜੇ ਪਲਾਸਟਰ ਕਰਦੇ ਆ, ਉਹ ਪਲਾਸਟਰ ਪ੍ਰੋਪਰ ਨਾ ਤਾਂ ਗਜ ਸਹੀ ਵੱਜਿਆ ਹੁੰਦਾ ਵਾ, ਉਹ ਜੜਾਂ ਦੇ ਵਿੱਚੋਂ ਆ ਕੇ।
ਓਕੇ।
ਉਹ ਆਇਆ ਫਿਰ ਹੁਣ ਟਾਇਲ ਨੇ ਤਾਂ ਆਪਣਾ ਬਿਲਕੁਲ ਗੁਣੀਆਂ ਦੇ ਵਿੱਚ ਹਾਂ, ਇਹਨੇ ਤਾਂ ਸਹੀ ਜਾਣਾ।
ਇਹਨੇ ਤਾਂ ਸਹੀ ਜਾਣਾ, ਹਾਂ। ਹਾਂ।
ਹੁਣ ਮੰਨ ਕੇ ਚਲੋ ਪਹਿਲਾ ਪੀਸ ਆਪਾਂ ਉੱਪਰੋਂ 30, ਥੱਲੇ 30.5।
ਹਾਂ।
ਇਹ ਹੁਣ ਆਪਣਾ ਆ ਗਿਆ ਦੂਜਾ ਪੀਸ।
ਓਕੇ।
ਦੂਜਾ ਪੀਸ ਹੁਣ ਮੈਂ ਤੁਹਾਨੂੰ ਇਹ ਦੱਸਦਾ, ਜਿਵੇਂ ਹੁਣ 30.5 ਵੱਢਿਆ ਆਪਾਂ ਦੂਜੇ ਪਾਸਿਓਂ, ਇਧਰੋਂ 30.5 ਆਪਾਂ ਨਿਸ਼ਾਨੀ ਲਾ ਲਈ।
ਓਕੇ।
ਇਧਰੋਂ ਗਾਹਾਂ ਆ ਕੇ ਫਰਕ ਦੇਖ ਲਓ, 31 ਹੋ ਗਿਆ।
ਮਤਲਬ ਬਈ ਇਹ ਹੋ ਗਿਆ ਵੀ ਆਪਣਾ ਵੀ ਜਿਹੜਾ ਉਹ ਫਰਕ ਆ ਮਾੜਾ ਮੋਟਾ ਜਾਣੀ, ਬਈ ਉਹ ਨਾ ਉਹ ਹੋਵੇ ਜਾਣੀ।
ਹਾਂ। ਇਹ ਸੈਂਟੀਆਂ ਦੇ ਵਿੱਚ ਹੁਣ ਪਹਿਲਾਂ ਮਿਲੀਆਂ 'ਚ ਦੱਸਿਆ ਸੀਗਾ, ਹੁਣ ਸੈਂਟੀ 'ਚ ਮੈਂ ਦੱਸਣਾ ਵਾ।
ਹਾਂ। ਓਕੇ, ਇੱਥੇ ਆ ਕੇ ਨਹੀਂ ਫਿਰ ਉਹ ਬੁਰੀ ਲੱਗੂਗਾ ਜੀ।
ਕਿਉਂਕਿ ਆਇਆ ਪਹਿਲਾਂ ਮਿਲੀ 'ਚ ਫਰਕ ਹਾਂ।
ਨਹੀਂ, ਹੁਣ ਸਾਡੇ ਆ ਭਰਾ ਇੱਕ ਆਪਣਾ ਹੋਰ ਆ ਗਿਆ ਮਗਰੋਂ, ਤਾਂ ਫਿਰ ਕਿੰਤੂ ਪਰੰਤੂ ਆਪਾਂ ਬਹੁਤ ਕਰਦੇ ਹੁੰਦੇ ਆ, ਚੀਜ਼ ਲੱਗੀ ਤੇ ਕਰਦੇ ਹੁੰਦੇ ਆ ਨਾ ਵੀਰੇ, ਸਹੀ ਦੱਸੀਂ।
ਬਿਲਕੁਲ, ਬਿਲਕੁਲ।
ਬਈ ਆਪਾਂ ਕਹਿੰਦੇ ਹੁੰਦੇ ਆ ਜਦੋਂ ਕੋਈ ਕੰਮ ਹੋਇਆ ਹੋਇਆ ਹੁੰਦਾ ਨਾ, ਆ ਯਾਰ ਐਂ ਆ, ਪਰ ਜਿਹੜਾ ਕਰ ਰਿਹਾ ਬੰਦਾ ਉਹ ਕਿੰਨੀ ਬਰੀਕੀ ਚ ਕਰ ਰਿਹਾ, ਆਪਾਂ ਉਹ ਚੀਜ਼ ਨਹੀਂ ਦੇਖਦੇ। ਆਪਾਂ ਫਿਰ ਮਿਹਨਤ ਦੇਣ ਵੇਲੇ ਲੋਕ ਘੱਟ ਕਰ ਲਓ ਜੀ ਰੇਟ।
ਨਾਲੇ ਮਿਸਤਰੀ ਵੀ ਇੱਕ ਨੰਬਰ ਆਇਆ ਪੂਰਾ ਟਾਈਲਾਂ ਦੇ ਵਿੱਚ।
ਓਕੇ।
ਇਹ ਹੁਣ ਮੰਨ ਕੇ ਚਲੋ ਮੈਂ ਪਿਛਲੇ ਪੀਸ ਲਾਏ ਆ, ਬਿਲਕੁਲ ਪ੍ਰੋਪਰ ਇੱਕੋ ਜਿਹੇ ਪੀਸ ਕੱਟਿਆ 29.5 ਦਾ।
ਉਹ ਤਾਂ ਦਿਖਦਾ ਹੀ ਐ ਲੱਗੇ ਬਿਲਕੁਲ ਸਹੀ ਆ।
ਇੱਕੋ ਸਾਰੇ ਪੀਸ ਕੱਟੇ ਆ। ਹੁਣ ਇੱਥੇ ਆ ਕੇ ਜਿਹੜਾ ਮੈਂ ਦੂਜਾ ਪੀਸ ਆ, ਇਹਦੇ ਵਿੱਚ 1 ਸੈਂਟੀ।
ਵਿਕਾਸ ਦੇਖ ਮਾੜਾ ਜਿਹਾ, ਠੀਕ ਆ, ਦੇਖ ਮਤਲਬ ਨਿਗਾਹ ਮਾਰ, ਤੀਜੀ ਅੱਖ ਨਾਲ ਦੇਖ ਮਾੜਾ ਜਿਹਾ, ਕੋਈ ਨੁਕਸ ਫੜਨਾ ਆਪਾਂ, ਫਿਰ ਇਹਦੇ ਆਪਾਂ ਪੈਸੇ ਪੂਸੇ ਕੱਟਣੇ ਆ।
ਤੀਜੀ ਅੱਖ ਖੁੱਲਦੀ ਸ਼ਾਮ?
<laughs> ਨਹੀਂ, ਹੁਣ ਖੋਲ ਬਈ।
ਜਿਵੇਂ ਆਹ ਚੀਜ਼ਾਂ ਪਈਆਂ ਨੇ, ਇੱਧਰ ਨੂੰ ਵੀ ਓਕਣਾ ਹੈ ਹਨਾ ਉਹ, ਤੇ ਉਹ ਮੈਂ ਇੱਥੋਂ ਦੇਖ ਰਿਹਾ ਸੀ, ਮੈਂ ਕਿਹਾ ਯਾਰ ਬੰਦੇ ਨੇ ਵੀ ਜਿਹੜੀ ਕਟਿੰਗ ਹੁਣ ਕਾਫੀ ਟਾਈਮ ਦਾ ਇੱਕ ਲੱਗਿਆ ਹੋਇਆ ਵੀ ਜਮਾਂ ਹੀ ਇਹ ਕਹਿੰਦਾ ਵੀ ਬਾਹਲਾ ਬਰੀਕੀ 'ਚ ਜਾਣਾ ਪੈਂਦਾ ਮਤਲਬ ਕੰਮ।
ਰੀਝਾਂ ਪੂਰੀਆਂ ਲਾ ਰਿਹਾ।
ਇਹ ਐਂ ਜੇ ਹੁਣ ਮੈਂ ਕੰਧ ਨਾਲੋਂ ਵੀ ਹੁਣ ਇਧਰੋਂ ਵੀ 31 ਕਰ ਲਿਆ, ਇਧਰੋਂ ਵੀ 31 ਕਰ ਲਿਆ, ਉਹ ਨਾ ਤਾਂ ਜਿਹੜਾ ਆਪਾਂ ਬਾਰਡਰ ਲਾਉਣਾ, ਬਾਰਡਰ ਨੇ ਕਵਰ ਕਰਨਾ।
ਓਕੇ।
ਉਹ ਜਗ੍ਹਾ ਥੱਲੇ ਖਾਲੀ ਰਹਿ ਜਾਂਦੀ ਆ, ਉਹਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਕੀੜੀਆਂ ਨਿਕਲਦੀਆਂ।
ਹਾਂ ਹਾਂ ਹਾਂ।
ਉਹ ਚੀਜ਼ ਇਹੀ ਆ।
ਨਾ ਤੇਰੀ ਇਹ ਗੱਲ ਦੀ ਵੀ ਗਾਰੰਟੀ ਵੀ ਤੇਰੀ ਟਾਇਲ ਲਾਈ ਕੀੜੀ ਨਿਕਲੂ?
ਮੈਂ ਕਹਿੰਦਾ ਜੀ ਕੀੜੀ ਦਾ ਪੁੱਛ ਕੇ ਅੰਦਰ ਵੜ।
<laughs> ਗੱਲਾਂ ਤੂੰ ਵੱਡੀਆਂ ਕਰਦਾ।
ਨਹੀਂ।
ਕੱਲ ਤੈਂ ਕਿਹਾ ਸੀ ਵੀ ਟਰੈਕਟਰ ਲੰਘਾ ਦਿਓ ਟਾਇਲ ਲੱਗੀ ਤੋਂ ਦੀ, ਤੇ ਅੱਜ ਤੂੰ ਕਹਿਣਾ ਵੀ ਐਂ ਯਾਰ, ਬਾਕੀ ਤਾਂ ਹੁਣ ਆਉਣ ਵਾਲੇ ਟਾਈਮ 'ਚ ਹੀ।
ਹੁਣ ਅੱਜ ਕੱਲ ਕੰਮ ਨਿਬੇੜਨ ਦੀ ਕਰਦੇ ਆ, ਹੁਣ ਉਹ ਪੌਕਸੀ ਭਰ ਲੈਂਦੇ ਆ। ਹੁਣ ਪੌਕਸੀ ਘੱਟੋ ਘੱਟ 900 ਰੁਪਏ, ਕੋਈ 1200, 1300 ਰੁਪਏ ਕਿਲੋ ਪੌਕਸੀ ਆਉਂਦੀ ਆ। ਆਪਾਂ ਸਿਰਫ ਕੱਲਾ 50 ਰੁਪਏ ਕਿਲੋ ਵਾਲਾ ਪਾਊਡਰ ਲੈਣਾ।
ਓਕੇ।
1 ਕਿਲੋ ਫੈਵੀਕੋਲ ਲੈ ਕੇ ਆਉਣਾ, ਅੱਧਾ ਕਿਲੋ ਹੀ ਰੱਖੋ ਤੁਸੀਂ।
ਉਹ ਵੀ ਮਾਲਕ ਦਾ ਫਾਇਦਾ ਕਰਨਾ ਯਾਨੀ।
ਹਾਂਜੀ, ਉਹ ਅੱਧਾ ਕਿਲੋ ਫੈਵੀਕੋਲ। ਜਿੰਨਾ ਕੁ ਆਪਾਂ ਪਾਊਡਰ ਭਿਉਣਾ ਵਾ ਉਹਦੇ ਵਿੱਚ, ਉਹਦੇ ਨਾਲੋਂ ਥੋੜਾ ਜਿਹਾ ਵੱਧ ਆਪਾਂ ਫੈਵੀਕੋਲ ਦਾ ਘੋਲ ਤੱਤੇ ਪਾਣੀ 'ਚ ਘੋਲ ਕੇ ਪਾਊਡਰ 'ਚ ਮਿਕਸ ਕਰਨਾ। ਮੈਂ ਕਹਿੰਦਾ ਜੀ ਉਹ ਪੌਕਸੀ ਨਾਲੋਂ ਵੀ ਉੱਪਰ ਆ, ਚਾਹੇ ਹਥੌੜਾ ਛੈਣੀ ਲੈ ਕੇ ਇਦੋਂ ਬਾਅਦ ਦੇ ਵਿੱਚੋਂ 2-3 ਦਿਨਾਂ ਬਾਅਦ ਉਹ ਪੌਕਸੀ ਨਾਲੋਂ ਵੀ ਉੱਪਰ ਹੋ ਜਾਂਦਾ। ਮੈਂ ਕਹਿੰਦਾ ਜੀ ਜਦੋਂ ਦਾ ਮੈਂ ਉਸਤਾਦ ਨਾਲ ਕੰਮ ਸਿੱਖਿਆ, ਮੈਂ ਅੱਜ ਤੱਕ ਪੌਕਸੀ ਨਹੀਂ ਵਰਤੀ ਜਮਾਂ ਵੀ।
ਜਿਹੜੀ ਆ ਬੈਲਣਾ ਜੀਆਂ 'ਚ ਪਾਉਣੀ ਆ?
ਹਾਂਜੀ, ਜਿਹੜਾ ਇਹ 3 mm ਦਾ ਆਪਾਂ ਜੁਆਇੰਟ ਛੱਡਿਆ ਵਾ।
ਜਿਹੜਾ 3 mm ਦਾ ਜੁਆਇੰਟ ਆ, ਯਾਨੀ ਇਹਦੇ 'ਚ
ਸਿਰਫ ਕੱਲਾ ਪਾਊਡਰ ਭਰਨਾ ਆਪਾਂ।
ਪਾਊਡਰ ਤੇ ਉਹ ਫੈਵੀਕੋਲ ਕਰਨਾ ਜੁਗਾੜ ਯਾਨੀ।
ਕਿਉਂਕਿ ਐ ਜਿਹੜੇ ਪੱਖੋਵਾਲ ਦੇ ਵਿੱਚ ਮੇਨ ਮੇਨ ਕੋਠੀਆਂ ਵੱਡੀਆਂ ਵੱਡੀਆਂ ਸਭ ਤਿਆਰ ਹੋਈਆਂ, ਕਿਸੇ ਦੇ ਇੱਕ ਵੀ ਮੈਂ ਪੌਕਸੀ ਨਹੀਂ ਭਰੀ।
ਓਕੇ।
ਜਾ ਕੇ ਦੇਖ ਲਓ, ਉਹਨਾਂ ਦੇ ਸਿਰਫ ਪਾਊਡਰ ਭਰਿਆ ਹੋਇਆ 50 ਰੁਪਏ ਵਾਲਾ, ਵੀ ਜਾਂ ਨਿਕਲਿਆ ਜਾਂ ਨਹੀਂ ਨਿਕਲਿਆ।
ਮੈਂ ਤਾਂ ਮੁੰਡਾ ਆਪਣਾ ਭਰਾ ਛੋਟਾ ਸੱਦਿਆ ਸੀਗਾ, ਮੈਂ ਕਿਹਾ ਵੀ ਆਪਾਂ ਕੋਈ ਮਾੜਾ ਮੋਟਾ ਵਿਕਾਸ ਨੁਕਸ ਕੱਢਾਂਗੇ, ਇਹ ਪਤੰਦਰ ਮੌਕਾ ਹੀ ਨਹੀਂ ਦੇ ਰਿਹਾ।
ਬੰਦਾ ਫਰਕ ਕਰ
ਕੋਈ ਇਹਨੇ ਗੁੰਜਾਇਸ਼ ਛੱਡੀ ਨਹੀਂ।
ਹੈਂ? ਨਹੀਂ ਛੱਡੀ ਹਨਾ? ਸਹੀ ਆ।
ਇਹਦੇ ਵਿੱਚ।